ਅੱਜ ਦੀ ਸੱਚੀ ਘਟਨਾ ਰੌਂਗਟੇ ਖੜੇ ਕਰ ਦੇਣ ਵਾਲੀ। ਗੱਲ ਤਾਂ 2009 ਦੀ ਹੈ, ਪਰ ਇਸ ਘਟਨਾ ਦੇ ਵਿੱਚ ਕਾਤਲਾਂ ਨੇ ਇੰਨੇ ਕਰੂਰ ਤਰੀਕੇ ਨਾਲ ਕਤਲ ਕੀਤੇ ਕਿ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਕਿਸੇ ਨੂੰ ਵੀ ਨਹੀਂ ਬਖਸ਼ਿਆ ਗਿਆ, ਕਿਸੇ ਦੀ ਵੀ ਉਮਰ ਦਾ ਲਿਹਾਜ਼ ਨਹੀਂ ਕੀਤਾ ਗਿਆ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ 7 ਪਰਿਵਾਰਕ ਮੈਂਬਰਾਂ ਦਾ ਕਤਲ ਕਰ ਦਿੱਤਾ ਜਾਂਦਾ ਹੈ। ਇਹੋ ਜਿਹਾ ਕਾਤਲ ਦੇ ਨਾਲ ਉਹਨਾਂ ਦਾ ਕੀ ਬੈਰ ਸੀ, ਉਹਨਾਂ ਦੀ ਕੀ ਦੁਸ਼ਮਣੀ ਸੀ, ਜਿਸ ਨੇ ਕਿਸੇ ਦੀ ਵੀ ਉਮਰ ਦਾ ਲਿਹਾਜ਼ ਨਹੀਂ ਕੀਤਾ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Hariyana ਦਾ Rohtak, Rohtak ਦਾ ਥਾਣਾ ਸਦਰ ਤੇ ਥਾਣੇ ਦੇ ਅਧੀਨ ਪੈਂਦਾ ਪਿੰਡ ਕਬੂਲਪੁਰ। ਇੱਥੋਂ ਦਾ ਰਹਿਣ ਵਾਲਾ ਇੱਕ ਰਿਟਾਇਰ ਮਾਸਟਰ ਜਿਸ ਦਾ ਨਾਂ ਤਕਦੀਰ ਸਿੰਘ ਸੀ। ਗੱਲ ਹੈ 15 ਸਤੰਬਰ 2009 ਦੀ। ਉਹ ਆਪਣੇ ਬਾਹਰਲੇ ਘਰੇ ਸੁੱਤਾ ਪਿਆ ਸੀ। ਸਵੇਰ ਦਾ ਸਮਾਂ ਸੀ, ਕੋਈ ਉਸ ਨੂੰ ਚਾਹ ਫੜਾਉਣ ਨਹੀਂ ਆਇਆ ਤਾਂ ਉਸ ਨੇ ਸੋਚਿਆ ਕਿ ਮੈਂ ਜਾ ਕੇ ਦੇਖਾਂ ਕਿ ਅੱਗੇ ਤਾਂ ਇਸ ਵੇਲੇ ਨੂੰ ਕੋਈ ਨਾ ਕੋਈ ਚਾਹ ਫੜਾਉਣ ਆ ਜਾਂਦਾ ਹੈ, ਪਰ ਅੱਜ ਕਿਉਂ ਨਹੀਂ ਆਇਆ। ਜਦੋਂ ਉਹ ਆਪਣੇ ਘਰ ਜਾਂਦਾ ਹੈ, ਘਰ ਦਰਵਾਜ਼ਾ ਖੜਕਾਉਂਦਾ, ਦਰਵਾਜ਼ਾ ਕੋਈ ਖੋਲ੍ਹਦਾ ਨਹੀਂ, ਪਰ ਜਦੋਂ ਉਹ ਦਰਵਾਜ਼ੇ ਨੂੰ ਥੋੜਾ ਧੱਕਾ ਮਾਰਦਾ ਤਾਂ ਦਰਵਾਜ਼ਾ ਖੁੱਲ੍ਹ ਜਾਂਦਾ ਹੈ। ਵਿਹੜੇ ਦੇ ਵਿੱਚ ਉਸ ਦਾ ਮੁੰਡਾ ਸੁਰਿੰਦਰ ਤੇ ਉਸ ਦੀ ਪਤਨੀ ਪ੍ਰੋਮਿਲਾ। ਸੁਰਿੰਦਰ ਦੀ ਉਮਰ ਲਗਭਗ 45 ਸਾਲ ਦੇ ਨੇੜੇ ਸੀ ਤੇ ਜੋ ਪ੍ਰੋਮਿਲਾ ਸੀ ਉਸ ਦੀ ਉਮਰ ਲਗਭਗ 40 ਸਾਲ ਸੀ। ਦੋਨੋਂ ਮੰਜੇ ਦੇ ਉੱਤੇ ਪਏ ਸੀ। ਇਹ ਦੇਖ ਕੇ ਤਕਦੀਰ ਸਿੰਘ ਨੂੰ ਗੁੱਸਾ ਆਉਂਦਾ ਹੈ ਕਿ ਇਹ ਅਜੇ ਤੱਕ ਉੱਠੇ ਕਿਉਂ ਨਹੀਂ, ਐਡਾ ਦਿਨ ਚੜ੍ਹਿਆ ਆ, ਇਹ ਉੱਠੇ ਕਿਉਂ ਨਹੀਂ। ਤਕਦੀਰ ਸਿੰਘ ਹੁਣ ਉਹਨਾਂ ਦੇ ਕੋਲ ਜਾਂਦਾ ਤੇ ਉਹ ਆਪਣੇ ਮੁੰਡੇ ਨੂੰ ਉਠਾਉਣ ਦੀ ਕੋਸ਼ਿਸ਼ ਕਰਦਾ, ਪਰ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਉਸ ਨੇ ਦੇਖਿਆ ਕਿ ਉਸ ਦੇ ਮੁੰਡੇ ਦੇ ਸਾਹ ਨਹੀਂ ਚੱਲ ਰਹੇ। ਤੇ ਉਸ ਤੋਂ ਬਾਅਦ ਉਹ ਆਪਣੀ ਬਹੂ ਵੱਲ ਦੇਖਦਾ ਹੈ, ਉਸ ਦੀ ਵੀ ਹੱਤਿਆ ਕਰ ਦਿੱਤੀ ਸੀ, ਉਸ ਦੀ ਵੀ ਮੌਤ ਹੋ ਗਈ ਸੀ। ਹੁਣ ਤਕਦੀਰ ਸਿੰਘ ਚੀਕਾਂ ਮਾਰਦਾ, ਰੌਲਾ ਪਾਉਂਦਾ ਹੈ। ਰੌਲਾ ਸੁਣ ਕੇ ਆਂਢੀ ਗੁਆਂਢੀ ਪਿੰਡ ਵਾਲੇ ਇਕੱਠੇ ਹੋ ਜਾਂਦੇ ਨੇ ਤੇ ਕੋਈ police ਨੂੰ ਸੂਚਿਤ ਕਰ ਦਿੰਦਾ ਹੈ।
ਹੁਣ police ਵੀ ਮੌਕੇ ਤੇ ਆ ਜਾਂਦੀ ਹੈ। SHO Pritam Singh ਆਪਣੀ police ਪਾਰਟੀ ਨਾਲ ਮੌਕੇ ਤੇ ਆਉਂਦੇ ਆ। ਜਦੋਂ ਅੱਗੇ ਇਸ ਘਰ ਦੇ ਵਿੱਚ ਇੱਕ ਕਮਰੇ 'ਚ ਦੇਖਿਆ ਜਾਂਦਾ ਹੈ ਤਾਂ 4 ਲਾਸ਼ਾਂ ਹੋਰ ਪਈਆਂ ਸੀ, ਜਿਸ ਵਿੱਚ ਅਰਵਿੰਦ 16 ਸਾਲਾ, ਸੋਨਿਕਾ 14 ਸਾਲਾ, ਮੋਨਿਕਾ 11 ਸਾਲਾ, ਵਿਸ਼ਾਲ 8 ਸਾਲਾ, 4 ਬੱਚਿਆਂ ਦੀਆਂ ਲਾਸ਼ਾਂ ਕਮਰੇ ਦੇ ਵਿੱਚ ਪਈਆਂ ਸੀ। ਇਸ ਘਰ ਦੇ ਵਿੱਚ ਇਹਨਾਂ ਦੀ ਇੱਕ ਪੋਤੀ 19 ਸਾਲਾ, ਜਿਸ ਦਾ ਨਾਂ ਸੋਨਮ ਸੀ, ਉਹ ਹੁਣ ਨਜ਼ਰ ਨਹੀਂ ਆ ਰਹੀ ਸੀ ਤੇ ਸੋਨਮ ਦੀ ਦਾਦੀ ਜਾਣੀ ਤਕਦੀਰ ਸਿੰਘ ਦੀ ਘਰਵਾਲੀ ਭੂਰੀ, ਉਸ ਦਾ ਵੀ ਕੋਈ ਪਤਾ ਨਹੀਂ ਸੀ। ਜਦੋਂ ਇੱਕ ਕਮਰਾ ਹੋਰ ਖੋਲ੍ਹਿਆ ਜਾਂਦਾ ਹੈ ਤਾਂ ਉਸ ਦੇ ਵਿੱਚ ਭੂਰੀ ਦੀ ਵੀ ਲਾਸ਼ ਪਈ ਹੁੰਦੀ ਹੈ। ਹੁਣ ਸੋਨਮ ਦੀ ਤਲਾਸ਼ ਕੀਤੀ ਜਾਂਦੀ ਹੈ। ਸੋਨਮ ਬਾਥਰੂਮ ਦੇ ਵਿੱਚ ਕਿਸੇ ਨੇ ਬੰਦ ਕਰ ਦਿੱਤੀ ਸੀ। ਬਾਥਰੂਮ ਦਾ ਦਰਵਾਜ਼ਾ ਖੋਲ੍ਹਿਆ ਜਾਂਦਾ ਹੈ। ਖੋਲ੍ਹਣ ਤੋਂ ਬਾਅਦ ਜਦੋਂ ਦੇਖਿਆ ਜਾਂਦਾ ਤਾਂ ਸੋਨਮ ਬੇਹੋਸ਼ ਹੋਈ ਪਈ ਹੁੰਦੀ ਹੈ। ਇਸ ਘਰ ਦੇ ਵਿੱਚ 2 ਇਲੈਕਟ੍ਰੀਸ਼ਨ, ਜਿਨ੍ਹਾਂ ਦਾ ਨਾਮ ਮਨੋਜ ਤੇ ਸੁਨੀਲ ਸੀ, ਕਿਉਂਕਿ ਇਸ ਘਰ ਦੇ ਵਿੱਚ ਬਿਜਲੀ ਦਾ ਕੰਮ ਚੱਲ ਰਿਹਾ ਸੀ, ਉਹ ਉੱਪਰਲੀ ਮੰਜ਼ਲ ਤੇ ਰਹਿੰਦੇ ਸੀ। ਉਹ ਵੀ ਜਦੋਂ ਜਾ ਕੇ ਦੇਖਿਆ ਜਾਂਦਾ ਤਾਂ ਉਹ ਵੀ ਬੇਹੋਸ਼ੀ ਦੀ ਹਾਲਤ ਦੇ ਵਿੱਚ ਪਏ ਹੁੰਦੇ ਆ। ਉਹਨਾਂ ਦੇ ਮੂੰਹ ਵਿੱਚੋਂ ਵੀ ਝੱਗ ਆ ਰਹੀ ਹੁੰਦੀ ਹੈ। ਹੁਣ police ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈਂਦੀ ਆ, ਪੋਸਟਮਾਰਟਮ ਲਈ ਭੇਜਦੀ ਆ ਤੇ ਉਸ ਤੋਂ ਪਹਿਲਾਂ ਸੋਨਮ ਅਤੇ ਸੁਨੀਲ, ਮਨੋਜ ਇਹਨਾਂ ਨੂੰ ਹਸਪਤਾਲ ਭੇਜਿਆ ਜਾਂਦਾ ਹੈ। PGI MS hospital Rohtak ਦੇ ਵਿੱਚ ਇਹਨਾਂ ਦਾ ਇਲਾਜ ਕੀਤਾ ਜਾਂਦਾ ਹੈ। ਪਰ police ਦੇ ਅੱਗੇ ਤਾਂ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਇਹ 7 ਜਾਣਿਆਂ ਦਾ ਕਤਲ ਕਿਸ ਨੇ ਕਰ ਦਿੱਤਾ, ਇਹ ਹੱਤਿਆਵਾਂ ਕਿਉਂ ਕੀਤੀਆਂ, ਕਿਸ ਨੇ ਕੀਤੀਆਂ? ਸਭ ਤੋਂ ਵੱਡਾ ਸਵਾਲ police ਦੇ ਸਾਹਮਣੇ ਇਹ ਸੀ। ਹੁਣ ਜੋ ਪ੍ਰੋਮਿਲਾ ਹੁੰਦੀ ਹੈ, ਉਸ ਦਾ ਮਾਮਾ ਆਉਂਦਾ ਹੈ ਤੇ ਉਸ ਦਾ ਮਾਮਾ ਕਹਿੰਦਾ ਕਿ ਜੋ ਇਹ ਹੱਤਿਆ ਕੀਤੀ ਹੈ, ਇਹ ਹੱਤਿਆ ਸੁਰਿੰਦਰ ਦੇ ਸਭ ਤੋਂ ਛੋਟੇ ਭਰਾ ਕਰਮਵੀਰ ਨੇ ਕੀਤੀ ਹੈ ਤੇ ਉਸ ਦੀ ਪਤਨੀ ਇਸ ਵਿੱਚ ਸ਼ਾਮਲ ਹੈ, ਕਿਉਂਕਿ ਜੋ ਤਕਦੀਰ ਸਿੰਘ ਸੀ ਉਸ ਦੇ 3 ਮੁੰਡੇ ਸੀ। ਸੁਰਿੰਦਰ ਸਭ ਤੋਂ ਵੱਡਾ, ਦੂਸਰੇ ਨੰਬਰ ਤੇ ਭੁਪਿੰਦਰ ਜੋ ਕਿ ਫੌਜ ਦੇ ਵਿੱਚ ਸੀ, ਉਸ ਦੀ ਪਤਨੀ ਦੀ ਮੌਤ ਹੋ ਚੁੱਕੀ ਸੀ। ਸੋਨਿਕਾ, ਮੋਨਿਕਾ ਤੇ ਵਿਸ਼ਾਲ ਇਹ ਤਿੰਨੋਂ ਬੱਚੇ ਭੁਪਿੰਦਰ ਦੇ ਸੀ। ਭੁਪਿੰਦਰ ਤਾਂ ਫੌਜ ਵਿੱਚ ਨੌਕਰੀ ਤੇ ਸੀ, ਪਰ ਜੋ ਇਹ ਤਿੰਨੋਂ ਬੱਚੇ ਸੀ ਉਹ ਬੱਚੇ ਆਪਣੀ ਦਾਦਾ ਦਾਦੀ ਕੋਲ ਰਹਿੰਦੇ ਸੀ, ਜਾਣੀ ਆਪਣੇ ਤਾਏ ਦੇ ਘਰ ਰਹਿੰਦੇ ਸੀ। ਤੇ ਜੋ ਅਰਵਿੰਦ ਸੀ ਉਹ ਸੁਰਿੰਦਰ ਦਾ, ਤੇ ਜੋ ਸੋਨਮ ਸੀ ਉਹ ਵੀ ਸੁਰਿੰਦਰ ਦੀ ਲੜਕੀ ਸੀ ਤੇ ਅਰਵਿੰਦ ਸੁਰਿੰਦਰ ਦਾ ਲੜਕਾ ਸੀ। ਇਹ ਸਾਰਾ ਇਹਨਾਂ ਦਾ ਪਰਿਵਾਰ ਸੀ। ਜੋ ਮਾਰੇ ਜਾਣ ਵਾਲੇ 4 ਬੱਚੇ ਸੀ ਉਹਨਾਂ ਵਿੱਚੋਂ ਇੱਕ ਸੁਰਿੰਦਰ ਦਾ ਸੀ ਮੁੰਡਾ ਤੇ 3 ਭੁਪਿੰਦਰ ਦੇ ਸੀ, 2 ਕੁੜੀਆਂ ਤੇ ਇੱਕ ਮੁੰਡਾ।
ਤੇ ਤੀਸਰਾ ਜੋ ਤਕਦੀਰ ਸਿੰਘ ਦਾ ਮੁੰਡਾ ਸੀ, ਉਸ ਦਾ ਨਾਂ ਸੀ ਕਰਮਵੀਰ, ਜੋ ਕਿ ਆਪਣੇ ਅਲੱਗ ਮਕਾਨ ਦੇ ਵਿੱਚ ਰਹਿੰਦਾ ਸੀ ਤੇ ਉਸ ਦੀ ਆਪਣੇ ਵੱਡੇ ਭਰਾ ਸੁਰਿੰਦਰ ਦੇ ਨਾਲ ਵੀ ਲੜਾਈ ਸੀ, ਤਕਦੀਰ ਸਿੰਘ ਦੇ ਨਾਲ ਵੀ ਲੜਾਈ ਸੀ। ਪ੍ਰੋਮਿਲਾ ਦਾ ਮਾਮਾ ਭਾਣ ਚੰਦ ਕਹਿ ਰਿਹਾ ਸੀ ਕਿ ਜੋ ਇਹ ਕਤਲ ਕੀਤੇ ਨੇ, ਇਹ ਕਤਲ ਕਰਮਵੀਰ ਨੇ ਕੀਤੇ ਨੇ, ਕਿਉਂਕਿ ਉਸ ਦਾ ਸੁਰਿੰਦਰ ਦੇ ਨਾਲ ਝਗੜਾ ਸੀ ਪੈਸੇ ਨੂੰ ਲੈ ਕੇ, ਪ੍ਰਾਪਰਟੀ ਨੂੰ ਲੈ ਕੇ। ਕਿਉਂਕਿ ਜੋ ਤਕਦੀਰ ਸਿੰਘ ਸੀ, ਜਦੋਂ ਉਹ ਮਾਸਟਰ ਰਿਟਾਇਰ ਹੁੰਦਾ ਉਦੋਂ ਜਿਹੜੇ ਪੈਸੇ ਮਿਲਦੇ ਆ, ਉਹਨਾਂ ਪੈਸਿਆਂ ਦੇ ਵਿੱਚੋਂ ਕਰਮਵੀਰ ਕਹਿ ਰਿਹਾ ਸੀ ਕਿ ਮੈਨੂੰ ਪੂਰਾ ਹਿੱਸਾ ਨਹੀਂ ਮਿਲਿਆ। ਸੁਰਿੰਦਰ ਨੂੰ ਪਲਾਟ ਵੀ ਲੈ ਕੇ ਦੇ ਦਿੱਤੇ ਗਏ, ਪਰ ਮੈਨੂੰ ਮੇਰਾ ਬਣਦਾ ਹਿੱਸਾ ਮੇਰੇ ਪਿਤਾ ਨੇ ਨਹੀਂ ਦਿੱਤਾ। ਇਸ ਲਈ ਉਸ ਦੀ ਸੁਰਿੰਦਰ ਦੇ ਨਾਲ ਲੜਾਈ ਰਹਿੰਦੀ ਸੀ, ਉਹਨਾਂ ਦਾ ਆਪਸ ਵਿੱਚ ਤਣਾਅ ਰਹਿੰਦਾ ਸੀ। ਭਾਣ ਚੰਦ ਨੇ ਕਿਹਾ ਕਿ ਹੋਵੇ ਨਾ ਹੋਵੇ, ਇਹ ਜੋ 7 ਕਤਲ ਹੋਏ ਨੇ, ਇਹ ਕਰਮਵੀਰ ਤੇ ਉਸ ਦੀ ਪਤਨੀ ਨੇ ਮਿਲ ਕੇ ਕੀਤੇ ਨੇ। ਹੁਣ police ਕਰਮਵੀਰ ਦੇ ਉੱਤੇ FIR ਦਰਜ ਕਰ ਲੈਂਦੀ ਹੈ ਭਾਣ ਚੰਦ ਦੇ ਬਿਆਨਾਂ ਤੇ। ਇੱਧਰ ਜੋ ਸੋਨਮ ਸੀ, ਉਹ ਵੀ ਹੋਸ਼ ਵਿੱਚ ਆ ਜਾਂਦੀ ਹੈ ਤੇ ਜੋ ਸੁਨੀਲ ਅਤੇ ਮਨੋਜ ਸੀ ਇਲੈਕਟ੍ਰੀਸ਼ੀਅਨ, ਉਹਨਾਂ ਦੀ ਵੀ ਜਾਨ ਬਚ ਜਾਂਦੀ ਹੈ। ਤੇ ਜੋ ਬੋਡੀਆਂ ਸੀ, ਇਹਨਾਂ ਦਾ ਪੋਸਟਮਾਰਟਮ ਕੀਤਾ ਜਾਂਦਾ। ਪੋਸਟਮਾਰਟਮ ਦੇ ਵਿੱਚ ਆਉਂਦਾ ਹੈ ਕਿ ਇਹਨਾਂ ਸੱਤੇ ਲਾਸ਼ਾਂ ਦੇ ਅੰਦਰ ਨਸ਼ੀਲਾ ਪਦਾਰਥ ਪਾਇਆ ਗਿਆ ਤੇ ਇਹਨਾਂ ਦੀ ਮੌਤ ਗਲ ਘੁੱਟਣ ਦੇ ਨਾਲ ਹੋਈ ਹੈ, ਜਾਣੀ ਕਿਸੇ ਨੇ ਉਹਨਾਂ ਦਾ ਗਲ ਘੁੱਟ ਦਿੱਤਾ ਸੀ ਰੱਸੀ ਨਾਲ, ਕੱਪੜੇ ਨਾਲ। ਇਦਾਂ ਕਰਕੇ ਇਹ ਸੱਤਾਂ ਦੀ ਮੌਤ ਹੋਈ ਸੀ ਤੇ ਇਹਨਾਂ ਦੇ ਅੰਦਰ ਨਸ਼ੀਲਾ ਪਦਾਰਥ ਵੀ ਪਾਇਆ ਗਿਆ ਸੀ। ਹੁਣ ਜੋ ਤਕਦੀਰ ਸਿੰਘ ਹੁੰਦਾ ਉਹ ਕਹਿੰਦਾ ਕਿ ਮੈਨੂੰ ਇਹ ਸੱਤੇ ਕਤਲਾਂ ਦੇ ਪਿੱਛੇ ਮੇਰੀ ਪੋਤੀ ਸੋਨਮ ਦਾ ਹੱਥ ਲੱਗਦਾ ਹੈ, ਕਿਉਂਕਿ ਉਹ ਕਰੈਕਟਰ ਦੀ ਸਹੀ ਨਹੀਂ ਸੀ। ਉਸ ਦਾ ਗਮਾਂਡ ਦੇ ਵਿੱਚ ਰਹਿੰਦੇ ਇੱਕ ਮੁੰਡੇ, ਜਿਸ ਦਾ ਨਾਂ ਨਵੀਨ ਸਿੰਘ ਸੀ ਤੇ ਉਸ ਦੇ ਪਿਤਾ ਦਾ ਨਾਂ ਕਪੂਰ ਸਿੰਘ ਸੀ, ਉਸ ਦੇ ਨਾਲ ਨਜਾਇਜ਼ ਸੰਬੰਧ ਹੈ। ਅਸੀਂ ਇਸ ਨੂੰ ਰੋਕਦੇ ਸੀ ਪਰ ਇਹ ਨਹੀਂ ਰੁਕੀ। ਮੈਨੂੰ ਲੱਗਦਾ ਕਿ ਇਹਨਾਂ ਹੱਤਿਆਵਾਂ ਦੇ ਪਿੱਛੇ ਹੋਵੇ ਨਾ ਹੋਵੇ ਸੋਨਮ ਅਤੇ ਨਵੀਨ ਦਾ ਹੱਥ ਹੈ। ਹੁਣ police ਦੋਨੋਂ ਐਂਗਲਾਂ ਤੋਂ ਇਸ ਕੇਸ ਨੂੰ ਦੇਖਦੀ ਹੈ। ਜੋ ਭਾਣ ਚੰਦ ਸੀ, ਉਸ ਵੱਲੋਂ ਕਿਹਾ ਗਿਆ ਸੀ ਕਿ ਜੋ ਇਹ ਕਤਲ ਹੋਏ ਨੇ ਉਹ ਕਰਮਵੀਰ ਨੇ ਕੀਤੇ ਨੇ, ਤੇ ਹੁਣ ਜੋ ਤਕਦੀਰ ਸਿੰਘ ਸੀ ਉਹ ਕਹਿ ਰਿਹਾ ਸੀ ਕਿ ਇਹਨਾਂ ਕਤਲਾਂ ਪਿੱਛੇ ਸੋਨਮ ਦਾ ਤੇ ਨਵੀਨ ਦਾ ਹੱਥ ਹੈ। police ਨੇ ਦੋਨਾਂ ਐਂਗਲਾਂ ਤੋਂ ਜਾਂਚ ਕੀਤੀ। ਜੋ police ਹੁੰਦੀ ਆ ਉਹ ਨਵੀਨ ਨੂੰ ਗ੍ਰਿਫਤਾਰ ਕਰ ਲੈਂਦੀ ਆ, ਉਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਆ, ਤਾਂ ਆਖਰ ਨਵੀਨ ਜੋ ਦੱਸਦਾ ਹੈ ਉਸ ਨੂੰ ਸੁਣ ਕੇ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਲੋਕਾਂ ਦੇ ਇਹ ਸਾਰੀ ਕਹਾਣੀ ਸੁਣ ਕੇ ਰੌਂਗਟੇ ਖੜੇ ਹੋ ਜਾਂਦੇ ਨੇ। ਲੋਕ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਇੱਕ ਧੀ ਜੋ ਪਾਲ ਪੋਸ ਕੇ ਮਾਂ-ਬਾਪ ਨੇ ਵੱਡੀ ਕੀਤੀ, ਬੜੇ ਲਾਡਾਂ ਪਿਆਰਾਂ ਦੇ ਨਾਲ ਪਾਲੀ, ਉਹ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਆਪਣੇ ਪਰਿਵਾਰ ਦੇ 7 ਮੈਂਬਰਾਂ ਦਾ ਕਤਲ ਕਿਵੇਂ ਕਰ ਸਕਦੀ ਹੈ। ਉਹ ਦੱਸਦਾ ਹੈ ਕਿ ਜੋ ਸੋਨਮ ਸੀ, ਉਹ Rohtak ਦੇ ਵਿੱਚ ਇੱਕ ਕਾਲਜ ਦੇ ਵਿੱਚ ਪੜ੍ਹਦੀ ਸੀ, BCom first year ਦੀ ਸਟੂਡੈਂਟ ਸੀ, ਤੇ ਜੋ ਇਹ ਨਵੀਨ ਸੀ, ਇਹ ਵੀ ਪੜ੍ਹਾਈ ਕਰਦਾ ਸੀ। ਇਹਨਾਂ ਦੋਵਾਂ ਦੀ ਦੋਸਤੀ ਹੋ ਜਾਂਦੀ ਹੈ, ਦੋਸਤੀ ਪਿਆਰ ਵਿੱਚ ਬਦਲ ਜਾਂਦੀ ਹੈ ਤੇ ਉਸ ਤੋਂ ਬਾਅਦ ਇਹਨਾਂ ਦਾ ਆਪਸ ਦੇ ਵਿੱਚ ਨਜਾਇਜ਼ ਸੰਬੰਧ ਬਣ ਜਾਂਦਾ ਹੈ। ਅਕਤੂਬਰ 2008 ਵਿੱਚ ਇਹ ਪਹਿਲੀ ਵਾਰ ਸੰਬੰਧ ਬਣਾਉਂਦੇ ਨੇ ਤੇ ਇਹਨਾਂ ਦੀਆਂ ਫੋਨ ਤੇ ਗੱਲਾਂ ਵੀ ਹੁੰਦੀਆਂ। ਇਸ ਗੱਲ ਦਾ ਪਤਾ ਸੋਨਮ ਦੀ ਮਾਂ ਪ੍ਰੋਮਿਲਾ ਨੂੰ ਲੱਗ ਜਾਂਦਾ ਹੈ। ਤਾਂ ਪ੍ਰੋਮਿਲਾ ਨੇ ਸੋਨਮ ਨੂੰ ਕਿਹਾ ਕਿ ਤੂੰ ਗਲਤ ਕਰ ਰਹੀ ਹੈ, ਜੇ ਇਸ ਬਾਰੇ ਤੇਰੇ ਪਿਤਾ ਨੂੰ ਪਤਾ ਲੱਗ ਗਿਆ ਤਾਂ ਤੈਨੂੰ ਉਹ ਜਿਉਂਦੀ ਨਹੀਂ ਛੱਡੇਗਾ। ਪਰ ਇਹ ਗੱਲ ਦਾ ਪਤਾ ਸਾਰੇ ਪਰਿਵਾਰ ਨੂੰ ਲੱਗ ਜਾਂਦਾ ਹੈ, ਉਸ ਦੀ ਦਾਦੀ ਭੂਰੀ ਨੂੰ ਵੀ ਲੱਗ ਜਾਂਦਾ, ਜਾਣੀ ਸਾਰੇ ਪਰਿਵਾਰ ਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ ਕਿ ਸੋਨਮ ਦਾ ਜੋ ਸੰਬੰਧ ਹੈ ਉਹ ਨਵੀਨ ਦੇ ਨਾਲ ਹੈ, ਨਵੀਨ ਉਰਫ ਸੋਨੂ ਦੇ ਨਾਲ ਹੈ। ਹੁਣ ਜੋ ਸੋਨਮ ਹੁੰਦੀ ਹੈ ਉਸ ਦੀ ਕੁੱਟਮਾਰ ਕੀਤੀ ਜਾਂਦੀ ਹੈ ਤੇ ਉਸ ਨੂੰ ਪੜ੍ਹਨੋਂ ਹਟਾ ਲਿੱਤਾ ਜਾਂਦਾ ਹੈ। ਇਹਨਾਂ ਦਾ ਜੋ ਸੰਬੰਧ ਬਣਦਾ, ਇਹਨਾਂ ਦਾ ਜੋ ਪਿਆਰ ਹੁੰਦਾ ਉਹ 1.5 ਸਾਲ ਦਾ, ਜਾਣੀ ਇਹ ਰਿਸ਼ਤਾ 1.5 ਸਾਲ ਤੋਂ ਸੀ। ਪਰ ਸੋਨਮ ਫੇਰ ਵੀ ਨਵੀਨ ਨੂੰ ਜਦੋਂ ਕਿਤੇ ਮੌਕਾ ਮਿਲਦਾ ਮਿਲਦੀ ਰਹਿੰਦੀ ਸੀ, ਫੋਨ ਵਗੈਰਾ ਕਰਦੀ ਰਹਿੰਦੀ ਸੀ ਚੋਰੀਓਂ। ਹੁਣ ਸੋਨਮ ਉੱਤੇ ਬਹੁਤ ਜ਼ਿਆਦਾ ਪਾਬੰਦੀਆਂ ਲੱਗ ਚੁੱਕੀਆਂ ਸੀ, ਪਰ ਸੋਨਮ ਨੂੰ ਲੱਗਦਾ ਸੀ ਕਿ ਮੈਂ ਨਵੀਨ ਤੋਂ ਬਗੈਰ ਜਿਉਂਦੀ ਨਹੀਂ ਰਹਿ ਸਕਦੀ ਤੇ ਨਵੀਨ ਨੂੰ ਵੀ ਲੱਗਦਾ ਸੀ ਕਿ ਕੁਝ ਵੀ ਕਰਨਾ ਪੈ ਜਾਵੇ ਮੈਂ ਸੋਨਮ ਤੋਂ ਬਗੈਰ ਨਹੀਂ ਰਹਿ ਸਕਦਾ, ਅਸੀਂ ਇੱਕ ਜ਼ਰੂਰ ਹੋਵਾਂਗੇ, ਭਾਵੇਂ ਇਸ ਲਈ ਕੁਝ ਵੀ ਕਰਨਾ ਪੈ ਜਾਵੇ, ਭਾਵੇਂ ਇਸ ਲਈ ਕੋਈ ਵੀ ਕੀਮਤ ਚੁਕਾਉਣੀ ਪੈ ਜਾਵੇ। ਤਾਂ ਇਸ ਘਟਨਾ ਤੋਂ 20-25 ਦਿਨ ਪਹਿਲਾਂ ਸੋਨਮ ਅਤੇ ਨਵੀਨ ਦੋਨੋਂ ਪਲਾਨ ਬਣਾਉਂਦੇ ਨੇ ਕਿ ਕਿਉਂ ਨਾ ਸਾਰੇ ਪਰਿਵਾਰ ਨੂੰ ਖਤਮ ਕਰ ਦਿੱਤਾ ਜਾਵੇ। ਜੇ ਪਰਿਵਾਰ ਖਤਮ ਹੋ ਗਿਆ ਤਾਂ ਆਪਾਂ ਨੂੰ ਰੋਕਣ ਟੋਕਣ ਵਾਲਾ ਕੋਈ ਵੀ ਨਹੀਂ ਹੋਵੇਗਾ ਤੇ ਆਪਾਂ ਆਪਣੀ ਜ਼ਿੰਦਗੀ ਐਸ਼ ਨਾਲ ਗੁਜ਼ਾਰਾਂਗੇ, ਕੋਈ ਵੀ ਰੋਕ ਟੋਕ ਆਪਣੇ ਉੱਤੇ ਲਗਾਉਣ ਵਾਲਾ ਨਹੀਂ ਹੋਵੇਗਾ। ਹੁਣ ਇਹ ਪਲਾਨ ਨੂੰ ਅੰਜਾਮ ਦੇਣਾ ਸੀ। 12/9/2009 ਨੂੰ ਨਵੀਨ ਦਾ ਇੱਕ ਦੋਸਤ ਹੁੰਦਾ ਜਸਵੀਰ ਜੱਸੂ, ਉਸ ਕੋਲ ਜਾਂਦਾ ਹੈ ਤੇ ਉਸ ਨੂੰ ਕਹਿੰਦਾ ਕਿ ਮੈਨੂੰ ਨੀਂਦ ਦੀਆਂ ਗੋਲੀਆਂ ਦਾ ਇੰਤਜ਼ਾਮ ਕਰਕੇ ਦੇ। ਉਹ ਉਮਰਵੀਰ ਕਾਲਾ ਹੁੰਦਾ ਹੈ, ਉਸ ਬੰਦੇ ਕੋਲ ਜਾਂਦਾ ਤੇ ਉਸ ਤੋਂ ਗੋਲੀਆਂ ਲੈਤੀਆਂ ਜਾਂਦੀਆਂ ਨੇ, ਤਕਰੀਬਨ 100 ਗੋਲੀਆਂ, ਜੋ ਕਿ ਉਸ ਨੂੰ 400 ਰੁਪਏ ਦੇ ਵਿੱਚ ਉਹ ਦੇ ਦਿੰਦਾ ਹੈ। ਉਸ ਤੋਂ ਬਾਅਦ ਇਹਨਾਂ ਗੋਲੀਆਂ ਨੂੰ ਕੁੱਟਿਆ ਜਾਂਦਾ ਹੈ, ਕੁੱਟਣ ਤੋਂ ਬਾਅਦ ਇਹਨਾਂ ਦਾ ਪਾਊਡਰ ਬਣਾ ਲਿਆ ਜਾਂਦਾ ਹੈ ਤੇ ਫਿਰ ਉਹ ਗੋਲੀਆਂ ਸੋਨਮ ਨੂੰ ਦੇ ਦਿੱਤੀਆਂ ਜਾਂਦੀਆਂ। ਸੋਨਮ ਨੂੰ ਨਵੀਨ ਕਹਿੰਦਾ ਕਿ ਇਸ ਨੂੰ ਖਾਣੇ ਦੇ ਵਿੱਚ ਮਿਲਾ ਦੇਣੀ ਤੇ ਤਰੀਕ ਆ ਜਾਂਦੀ ਹੈ 14/9/2009 ਦੀ।
ਹੁਣ ਸੋਨਮ ਇਹ ਨੀਂਦ ਵਾਲੀਆਂ ਗੋਲੀਆਂ ਖਾਣੇ ਦੇ ਵਿੱਚ ਮਿਲਾ ਦਿੰਦੀਆਂ, ਦੁੱਧ ਵਿੱਚ, ਆਟੇ ਵਿੱਚ, ਸਬਜ਼ੀ ਵਿੱਚ, ਜਾਣੀ ਉਹ ਸਾਰੀਆਂ ਗੋਲੀਆਂ ਇਹ ਸਾਰੇ ਖਾਣ ਵਾਲੇ ਪਦਾਰਥਾਂ ਦੇ ਵਿੱਚ ਮਿਲਾ ਦਿੱਤੀਆਂ ਜਾਂਦੀਆਂ। ਉਸ ਤੋਂ ਬਾਅਦ ਸਾਰੇ ਖਾਣਾ ਖਾ ਲੈਂਦੇ ਨੇ ਤੇ ਜੋ ਇਲੈਕਟ੍ਰੀਸ਼ਨ ਹੁੰਦੇ ਨੇ ਸੁਨੀਲ ਅਤੇ ਮਨੋਜ, ਉਹ ਵੀ ਇਸ ਘਰ ਦੇ ਵਿੱਚ ਹੀ ਸੀ ਤੇ ਉੱਪਰਲੀ ਮੰਜ਼ਲ ਦੇ ਵਿੱਚ ਰਹਿ ਰਹੇ ਸੀ ਕਿਉਂਕਿ ਇੱਥੇ ਬਿਜਲੀ ਦਾ ਕੰਮ ਚੱਲਦਾ ਸੀ। ਉਹ ਵੀ ਇਹ ਖਾਣਾ ਖਾ ਲੈਂਦੇ ਨੇ, ਪਰ ਜੋ ਸੋਨਮ ਹੁੰਦੀ ਆ ਉਹ ਇਹ ਖਾਣਾ ਨਹੀਂ ਖਾਂਦੀ। ਉਸ ਤੋਂ ਬਾਅਦ 8:15 ਤੇ ਸੋਨਮ ਨਵੀਨ ਨੂੰ ਕਾਲ ਕਰਦੀ ਹੈ ਕਿ ਮੈਂ ਸਭ ਨੂੰ ਜੋ ਨੀਂਦ ਵਾਲੀਆਂ ਗੋਲੀਆਂ ਵਾਲਾ ਖਾਣਾ ਸੀ ਉਹ ਖਵਾ ਦਿੱਤਾ। ਤੇ 10 ਵਜੇ ਫੇਰ ਇਹਨਾਂ ਦੀ ਗੱਲ ਹੁੰਦੀ ਹੈ ਤੇ ਉਹ ਕਹਿੰਦੀ ਹੈ ਕਿ ਹੁਣ ਸਾਰੇ ਸੌਂ ਗਏ ਨੇ, ਤੂੰ ਆ ਜਾ, ਆਪਾਂ ਇਹਨਾਂ ਦਾ ਕੰਮ ਤਮਾਮ ਕਰ ਦਈਏ। ਉਸ ਤੋਂ ਬਾਅਦ ਨਵੀਨ ਇਸ ਘਰ ਵਿੱਚ ਆਉਂਦਾ ਹੈ। ਆਉਣ ਤੋਂ ਬਾਅਦ ਸਭ ਤੋਂ ਪਹਿਲਾਂ ਇਹ ਸੁਰਿੰਦਰ ਤੇ ਪ੍ਰੋਮਿਲਾ ਯਾਨੀ ਸੋਨਮ ਦੇ ਮਾਤਾ-ਪਿਤਾ ਦੀ ਹੱਤਿਆ ਕਰਦੇ ਨੇ। ਉਸ ਤੋਂ ਬਾਅਦ ਕਮਰੇ ਵਿੱਚ ਆ ਕੇ ਜੋ ਇਹ ਚਾਰੇ ਬੱਚੇ ਕਮਰੇ ਵਿੱਚ ਪਏ ਹੁੰਦੇ ਨੇ, ਆਰਵਿੰਦ, ਸੋਨਿਕਾ, ਮੋਨਿਕਾ ਤੇ ਵਿਸ਼ਾਲ, ਇਹਨਾਂ ਦੀ ਹੱਤਿਆ ਕਰ ਦਿੱਤੀ ਜਾਂਦੀ ਆ ਗਲ ਘੋਟ ਕੇ। ਤੇ ਫਿਰ ਜੋ ਭੂਰੀ ਇਹਨਾਂ ਦੀ ਦਾਦੀ ਹੁੰਦੀ ਆ ਉਸ ਦੇ ਕਮਰੇ ਦੇ ਵਿੱਚ ਜਾ ਕੇ ਉਸ ਦੀ ਵੀ ਹੱਤਿਆ ਕਰ ਦਿੱਤੀ ਜਾਂਦੀ ਹੈ। ਤੇ ਇਹ ਜੋ ਨਵੀਨ ਹੁੰਦਾ ਹੈ ਤੇ ਸੋਨਮ ਹੁੰਦੀ ਹੈ, ਉਹ ਇਸ ਖੁਸ਼ੀ ਦੇ ਵਿੱਚ ਜੋ ਮੀਡੀਆ ਰਿਪੋਰਟ ਵਿੱਚ ਦੱਸਿਆ ਗਿਆ ਕਿ ਜਦੋਂ ਇਹ ਸੱਤਾਂ ਦਾ ਕਤਲ ਕਰ ਦਿੰਦੇ ਆ ਉਸ ਤੋਂ ਬਾਅਦ ਇਹ ਖੁਸ਼ ਹੋ ਜਾਂਦੇ ਨੇ ਕਿ ਸਾਡੇ ਰਾਹ ਦੇ ਰੋੜੇ ਪਰਾਂ ਹੋ ਗਏ, ਹੁਣ ਸਾਨੂੰ ਰੋਕਣ ਟੋਕਣ ਵਾਲਾ ਕੋਈ ਨਹੀਂ। ਤੇ ਇਸ ਖੁਸ਼ੀ ਦੇ ਵਿੱਚ ਇਹ ਸਬੰਧ ਵੀ ਬਣਾਉਂਦੇ ਨੇ ਤੇ ਉਸ ਤੋਂ ਬਾਅਦ ਨਵੀਨ ਇੱਥੋਂ ਚਲਿਆ ਜਾਂਦਾ ਹੈ। police ਹੁਣ ਇਹਨਾਂ ਨੂੰ ਗ੍ਰਿਫਤਾਰ ਕਰਦੀ ਹੈ, ਇਹਨਾਂ ਉੱਤੇ ਕੇਸ ਦਰਜ ਕਰਦੀ ਹੈ, ਇਹਨਾਂ ਉੱਪਰ ਕੇਸ ਚੱਲਦਾ ਹੈ। 4 ਮਾਰਚ 2014 ਨੂੰ ਅਦਾਲਤ ਵੱਲੋਂ ਇਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਪਰ ਇਹ ਕਹਿੰਦੇ ਸੀ ਕਿ ਅਸੀਂ ਬੇਕਸੂਰ ਹਾਂ। ਅਦਾਲਤ ਦੇ ਵਿੱਚ ਸੋਨਮ ਨੇ ਕਿਹਾ ਕਿ ਅਸੀਂ ਬੇਕਸੂਰ ਹਾਂ, ਇਹ ਸਾਰਾ ਕੁਝ ਸਾਡੇ ਚਾਚੇ ਨੇ ਕੀਤਾ। ਪਰ ਜੋ ਸਬੂਤ ਸੀ ਉਹ ਇਹ ਇਸ਼ਾਰਾ ਕਰ ਰਹੇ ਸੀ ਕਿ ਜੋ 7 ਪਰਿਵਾਰਕ ਮੈਂਬਰਾਂ ਦਾ ਕਤਲ ਹੋਇਆ ਉਹ ਸੋਨਮ ਅਤੇ ਨਵੀਨ ਨੇ ਕੀਤਾ। ਉਸ ਤੋਂ ਬਾਅਦ ਇਹ ਹਾਈ ਕੋਰਟ ਦਾ ਰੁਖ ਕਰਦੇ ਨੇ। 17 ਜੁਲਾਈ 2018 ਨੂੰ ਜੋ ਹਾਈ ਕੋਰਟ ਦਾ ਫੈਸਲਾ ਆਉਂਦਾ ਉਹ ਵੀ ਇਹ ਆਉਂਦਾ ਕਿ ਇਹਨਾਂ ਦੀ ਜੋ ਸਜ਼ਾ ਹੁੰਦੀ ਹੈ ਉਹ ਬਰਕਰਾਰ ਰੱਖੀ ਜਾਂਦੀ ਹੈ, ਪਰ ਜੋ ਜਸਵੀਰ ਜੱਸੂ ਹੁੰਦਾ ਉਸ ਨੂੰ ਬਾਇੱਜ਼ਤ ਬਰੀ ਕਰ ਦਿੱਤਾ ਜਾਂਦਾ ਹੈ ਤੇ ਉਮਰਵੀਰ ਕਾਲਾ ਹੁੰਦਾ ਉਸ ਨੂੰ ਵੀ ਅਦਾਲਤ ਵੱਲੋਂ ਬਾਇੱਜ਼ਤ ਬਰੀ ਕਰ ਦਿੱਤਾ ਜਾਂਦਾ ਹੈ। ਇਹਨਾਂ ਦੋਨਾਂ ਉੱਪਰ ਹੀ ਫਾਂਸੀ ਦੀ ਸਜ਼ਾ ਲਾਗੂ ਕੀਤੀ ਜਾਂਦੀ ਹੈ ਕਿ ਇਹਨਾਂ ਦੋਨਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਇਹ ਰੁਖ ਕਰਦੇ ਨੇ ਸੁਪਰੀਮ ਕੋਰਟ ਦਾ।
ਫਿਰ 12 ਅਕਤੂਬਰ 2018 ਨੂੰ ਸੁਪਰੀਮ ਕੋਰਟ ਵੱਲੋਂ ਇਹਨਾਂ ਦੀ ਫਾਂਸੀ ਤੇ ਸਟੇ ਲਗਾ ਦਿੱਤੀ ਜਾਂਦੀ ਹੈ। ਹੁਣ ਦੇਖਣਾ ਹੋਵੇਗਾ ਕਿ ਅੱਗੇ ਇਸ ਕੇਸ ਦੇ ਵਿੱਚ ਕੀ ਹੁੰਦਾ ਹੈ। ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਧੀ ਨੇ ਆਪਣੇ ਪ੍ਰੇਮੀ ਦੇ ਪਿੱਛੇ ਆਪਣੇ ਹੀ ਪਰਿਵਾਰਕ ਮੈਂਬਰਾਂ ਦਾ, ਭਰਾ ਦਾ, ਆਪਣੇ ਚਾਚੇ ਦੇ ਬੱਚਿਆਂ ਦਾ, ਆਪਣੇ ਮਾਤਾ ਪਿਤਾ ਦਾ, ਆਪਣੀ ਦਾਦੀ ਦਾ ਕਤਲ ਕਰ ਦਿੱਤਾ। ਸੋ ਇਸ ਘਟਨਾ ਤੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।